ravneet bittu ਨੇ, ਭਾਜਪਾ ਦੇ ਉਮੀਦਵਾਰ ਲੁਧਿਆਣੇ ਤੋਂ ਖੜੇ ਨੇ, ਉਹਨਾਂ ਦਾ ਇੱਕ ਬਿਆਨ ਬੜਾ ਵਾਇਰਲ ਹੋ ਰਿਹਾ। ਉਹਨਾਂ ਨੇ ਕਿਹਾ ਵੀ ਜਿਹੜਾ ਮੇਰੇ ਦਾਦਾ ਸੀ ਉਹ ਸ਼ਹੀਦ ਆਜ਼ਮ beant singh ਸਨ। ਇਹਨਾਂ ਨੇ ਇਹ ਬਿਆਨ ਕਿਉਂ ਦਿੱਤਾ ਤੇ ਨਾਲੇ ਇਹ ਜਿਹੜਾ ਬਿਆਨ ਦਾ ਨਾਲ ਜੋੜਿਆ ਕਿਹਨੂੰ, ਕਿਹੜਾ ਵੱਡਾ ਲੀਡਰ ਹੈ ਦੇਸ਼ ਦਾ ਜਿਹਦੇ ਨਾਂ ਦੇ ਨਾਲ ਇਸ ਬਿਆਨ ਨੂੰ ਜੋੜਿਆ ਗਿਆ?
ravneet bittu ਜਦੋਂ ਦੇ ਭਾਜਪਾ ਜੁਆਇਨ ਕਰਕੇ ਗਏ ਆ, ਕਈ ਤਰ੍ਹਾਂ ਦੀਆਂ ਕਸੂਤੀਆਂ ਸਥਿਤੀਆਂ ਦੇ ਵਿੱਚ ਫਸੇ ਹੋਏ ਆ। ravneet bittu ਦੀ ਸਭ ਤੋਂ ਵੱਧ ਜੇਕਰ ਕਿਸੇ ਨੇ ਪ੍ਰਭਾਵਿਤ ਕੀਤਾ ਉਹਨਾਂ ਨੂੰ, ਉਹਨਾਂ ਦੀ ਦੋਵਾਂ ਪਾਰਟੀਆਂ ਦੇ ਵਿੱਚ ਆ ਜਿਹੜੀ ਉਹ ਜਿਹੜੀ ਆ ਕਹਿ ਸਕਦੇ ਆ ਕਿ ਹੇਠੀ ਕਰਵਾਈ, ਉਹ ਇੱਕ ਆਡੀਓ ਨੇ ਕਰਾਈ। ਉਹ ਆਡੀਓ ਕਿਹੜੀ ਸੀ? simranjit singh bains ਦੀ। ਹਾਲਾਂਕਿ ਰਵਨੀਤ ਸਿੰਘ ਬਿੱਟੂ ਨੇ ਤਾਂ ਡਿਨਾਈ ਕਰਤਾ, ਮਨਾ ਹੀ ਕਰਤਾ ਕਿ ਮੇਰੀ ਆਡੀਓ ਹੀ ਨਹੀਂ ਹੈਗੀ, ਮੇਰੀ ਆਵਾਜ਼ ਹੀ ਨਹੀਂ ਹੈਗੀ, ਜਾਂਚ ਕਰਾ ਲਓ। simranjit singh bains ਨੇ ਵੀ ਕਹਿਤਾ ਕਰਾ ਲਓ ਜਾਂਚ। ਫਿਰ ਜਿਹੜੀ ਉਹ ਆਡੀਓ ਨੇ ਬੜਾ ਵੱਡਾ ਨੁਕਸਾਨ ਸਿਆਸੀ ਤੌਰ ਤੇ ਕੀਤਾ, ਕਿਉਂਕਿ ਉਸ ਦੇ ਵਿੱਚ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਦੇ ਬਾਰੇ ਵੀ, ਭਾਜਪਾ ਦੇ ਹੋਰ ਸੀਨੀਅਰ ਲੀਡਰਾਂ ਬਾਰੇ ਵੀ ਤੇ ਕਾਂਗਰਸ ਪਾਰਟੀ ਦੇ ਵਿੱਚ ਕਹਿੰਦੇ ਜਿਹੜੀ ਮਰਜ਼ੀ ਪਾਰਟੀ, ਸਾਰੇ ਪਾਸੇ ਮਾੜਾ ਹਾਲ ਆ ਸੰਗਠਨ ਦੇ ਰੂਪ ਦੇ ਵਿੱਚ। ਤਾਂ ਜਿਹੜੀ ਉਹ ਗੱਲ ਕਹੀ ਗਈ, ਹੁਣ ਬੀਜੇਪੀ ਬੇਸ਼ੱਕ ਲੀਡਰਸ਼ਿਪ ravneet bittu ਦੇ ਹੱਕ 'ਚ ਪ੍ਰਚਾਰ ਕਰ ਰਹੀ ਹੋਵੇਗੀ, ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਨੇ ਵੀ ਉਹਨਾਂ ਦੇ ਹੱਕ ਵਿੱਚ ਪ੍ਰਚਾਰ ਕਰਨਾ ਹੈ, ਪਰ ਉਸ ਦੇ ਦੌਰਾਨ ਕੀ ਬਾਅਦ ਦੇ ਵਿੱਚ ravneet bittu ਦੇ ਜੇਕਰ ਨਤੀਜੇ ਹੱਕ ਵਿੱਚ ਨਾ ਆਏ, ਕੀ ravneet bittu ਨੂੰ ਉਹ ਥਾਂ ਮਿਲੇਗੀ ਭਾਜਪਾ ਦੇ ਅੰਦਰ ਜਿਹੜੀ ਉਹ ਅੱਜ ਸੋਚ ਰਹੇ ਆ? ਜਿਹੜਾ ਉਹਨਾਂ ਨੇ ਬਿਆਨ ਦਿੱਤਾ, ਉਹ ਬਿਆਨ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਉਹ ਭਾਸ਼ਣ ਦੇ ਰਿਹਾ, ਕਹਿੰਦੇ ਜੇਕਰ ਸ਼ਹੀਦ ਆਜ਼ਮ, ਉਹਨਾਂ ਨੇ ਸ਼ਬਦ ਵਰਤਿਆ ਸੋਚ ਸਮਝ ਕੇ ਕਿ ਸ਼ਹੀਦ ਆਜ਼ਮ beant singh ਦੇ ਵਰਗਾ ਕੋਈ ਮੈਨੂੰ ਦਿਖਿਆ, ਮੈਂ ਕਿਉਂ ਛੱਡ ਕੇ ਆਇਆ ਕਾਂਗਰਸ ਨੂੰ, ਕਿਉਂ ਭਾਜਪਾ ਚ ਆਇਆ? ਕਹਿੰਦੇ ਸਭ ਤੋਂ ਵੱਡਾ ਕਾਰਨ ਹੀ ਇਹ ਹੈ, ਸ਼ਹੀਦ ਆਜ਼ਮ beant singh ਮੈਨੂੰ ਦਿਖਿਆ ਤੇ ਉਹ ਮੋਦੀ ਸਾਹਿਬ ਚ ਦਿਖੇ ਆ। ਹੁਣ ਇੱਥੇ ਫਿਰ ਵਿਵਾਦਤ ਬਿਆਨ ਦੇ ਗਏ ravneet bittu। ਪਹਿਲਾਂ ਹੀ ਉਹਨਾਂ ਦੇ ਖਹਿੜਾ ਨਹੀਂ ਛੁੱਟ ਰਿਹਾ, ਕਈ ਵਾਰੀ ਕਿਸਾਨਾਂ ਨੂੰ ਮੰਦਾ ਬੋਲ ਰਿਹਾ, ਹਿੰਦੂ ਭਾਈਚਾਰੇ ਨੂੰ ਉਹਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਜੇਕਰ ਖੁਸ਼ ਕਰਨਾ ਹੈ ਤਾਂ ਮੈਂ ਇਸ ਤਰ੍ਹਾਂ ਦੇ ਬਿਆਨ ਦਾਗੀ ਜਾਵਾਂ ਤੇ ਉਸ ਤੋਂ ਬਾਅਦ ਮੇਰੇ ਹੱਕ ਦੇ ਵਿੱਚ ਹਵਾ ਚੱਲ ਜਾਣੀ ਹੈ। ਰਾਜਾ ਵੜਿੰਗ ਕਿੱਧਰ, ਸ਼੍ਰੋਮਣੀ ਅਕਾਲੀ ਦਲ ਕਿੱਧਰ, aam aadmi party ਕਿੱਧਰ, ਮੈਂ ਲੁਧਿਆਣੇ ਤੋਂ ਫਿਰ ਐਮਪੀ ਬਣਨਾ। ਹਾਲਾਂਕਿ ਉਹ ਕਾਂਗਰਸ ਤੋਂ ਬਣਦੇ ਰਹੇ ਆ, ਇਸ ਵਿੱਚ ਕੋਈ ਸ਼ੱਕ ਨਹੀਂ, ਪਰ ਜਦੋਂ ਦੀ ਉਹਨਾਂ ਨੇ ਧਿਰ ਬਦਲੀ ਹੈ, ਉਹ ਇਹੋ ਜਿਹੇ ਬਿਆਨਾਂ ਦੇ ਵਿੱਚ ਚਰਚਾ ਦੇ ਵਿੱਚ ਆ ਗਏ। ਹੁਣ ਜਿੱਥੋਂ ਤੱਕ ਰਹੀ ਗੱਲ ਵਿਵਾਦਤ ਬਿਆਨ ਕਿਵੇਂ ਆ, ਸਭ ਤੋਂ ਪਹਿਲਾਂ ਤਾਂ ਸ਼ਹੀਦ ਆਜ਼ਮ ਸ਼ਬਦ ਆ ਜਿਹੜਾ, ਉਹ ਹਰ ਇੱਕ ਲਈ ਨਹੀਂ ਵਰਤਿਆ ਜਾ ਸਕਦਾ। ਸ਼ਹੀਦ ਆਜ਼ਮ ਆ ਜਿਹੜਾ, ਉਹ ਸਰਦਾਰ ਭਗਤ ਸਿੰਘ ਲਈ ਵਰਤਿਆ ਜਾਂਦਾ, ਸਾਰੇ ਜਾਣਦੇ ਆ, ਉਹਨਾਂ ਦੇ ਲਈ ਵਰਤਿਆ ਜਾ ਰਿਹਾ ਹੁਣ ਤੱਕ। ਵਿਧਾਨ ਸਭਾ ਦੇ ਵਿੱਚ ਬੀਬੀ ਮਾਣੂਕੇ ਜਿਹੜੇ ਆ, ਉਹਨਾਂ ਨੇ ਵੀ ਕਹਿ ਦਿੱਤਾ ਕਿ ਇੱਕੋ ਇੱਕ ਹੀ ਹੋਇਆ, ਕੋਈ ਹੋਇਆ ਤਾਂ ਸ਼ਹੀਦ ਆਜ਼ਮ ਉਹ ਸਰਦਾਰ ਭਗਤ ਸਿੰਘ ਹੈ, ਇਸ ਤੋਂ ਇਲਾਵਾ ਕੋਈ ਨਹੀਂ। ਉਹ ਸਾਰਾ ਪੰਜਾਬ ਕੀ ਸਾਰਾ ਦੁਨੀਆ ਮੰਨਦੀ ਹੈ ਇਸ ਗੱਲ ਨੂੰ ਕਿ ਸ਼ਹੀਦ ਆਜ਼ਮ ਕੋਈ ਹੈ ਤਾਂ ਸਰਦਾਰ ਭਗਤ ਸਿੰਘ ਹੈ। ਹੁਣ ਉਹਨਾਂ ਨੇ ਆਪਣੇ ਦਾਦੇ ਦੇ ਨਾਲ ਕਿਵੇਂ ਸ਼ਹੀਦ ਆਜ਼ਮ ਸ਼ਬਦ ਲਾ ਦਿੱਤਾ? ਪੰਜਾਬ ਦੇ ਵਿੱਚ ਉਸ ਮੁੱਖ ਮੰਤਰੀ ਦਾ ਰੋਲ ਕੀ ਰਿਹਾ ਸਾਰੀ ਜਨਤਾ ਜਾਣਦੀ ਹੈ। ਖਾਸ ਕਰਕੇ ਖਡੂਰ ਸਾਹਿਬ 'ਚ ਜਿਹੜੀ ਸੀਟ ਦੀ ਹਵਾ ਬਦਲੀ ਹੈ ਜਾਂ ਪੰਜਾਬ ਦੇ ਹੋਰਨਾਂ ਕੋਨਿਆਂ ਦੇ ਵਿੱਚ ਹਵਾ ਬਦਲੀ ਹੈ, ਜਾਂ ਉਹਨਾਂ ਵੇਲਿਆਂ ਦੇ ਵਿੱਚ ਜਸਵੰਤ ਸਿੰਘ ਖਾਲੜਾ ਨਾਲ ਕੀ ਹੋਇਆ, ਲਵਾਰਸ ਲਾਸ਼ਾਂ ਦੀ ਗੱਲ ਤੁਰਦੀ ਹੈ, ਉਦੋਂ ਲਾਅ ਐਂਡ ਆਰਡਰ ਦੀ ਗੱਲ ਤੁਰਦੀ ਹੈ, ਜਾਂ ਫਿਰ ਨਿਸ਼ਾਨਾ ਬਣਾ ਕੇ ਕਿਵੇਂ ਨੌਜਵਾਨਾਂ ਨੂੰ ਟਾਰਗੇਟ ਕੀਤਾ ਗਿਆ ਸੀ ਉਹ ਤੁਰਦੀ ਹੈ। ਇਸ ਵਿੱਚ beant singh ਦਾ ਨਾਮ ਕਿਹੜੇ ਅੱਖਰਾਂ 'ਚ ਬੋਲਦਾ ਰਵਨੀਤ ਸਿੰਘ ਬਿੱਟੂ ਨੂੰ ਵੀ ਖਾਸ ਤੌਰ ਤੇ ਪਤਾ ਹੈ, ਪਰ ਉਹ ਖੱਟਣਾ ਚਾਹੁੰਦੇ ਇਹਦੇ ਵਿੱਚੋਂ ਵੀ ਕਿ ਜੇਕਰ ਕੁਰਬਾਨੀ ਕੀਤੀ ਹੈ ਤਾਂ ਉਹ ਕਿਉਂਕਿ ਉਹਨਾਂ ਨੇ ਭਾਜਪਾ ਦੇ ਪੋਸਟਰਾਂ ਵਿੱਚ ਵੀ ਆਪਣੇ ਦਾਦੇ ਦੀਆਂ ਫੋਟੋਆਂ ਵਰਤਣੀਆਂ ਸ਼ੁਰੂ ਕਰਤੀਆਂ। ਇੱਕ ਤਾਂ ਇੱਥੇ ਉਹ ਗਲਤੀ ਕਰ ਗਏ ਕਿ ਸ਼ਹੀਦ ਆਜ਼ਮ ਕਹਿ ਦਿੱਤਾ ਬੇਅੰਤ ਸਿੰਘ ਨੂੰ, ਤਤਕਾਲੀ ਮੁੱਖ ਮੰਤਰੀ ਨੂੰ, ਉਹ ਨਹੀਂ ਸੀ ਕਹਿਣਾ ਚਾਹੀਦਾ। ਉਹ ਪੰਜਾਬ ਦੇ ਲੋਕਾਂ ਨੇ ਆਪੇ ਜਵਾਬ ਦੇ ਦੇਣਾ ਕਿ ਉਹਨਾਂ ਨੇ ਜਿਹੜਾ ਸ਼ਬਦ ਵਰਤਿਆ ਕੀ ਉਹ ਸੂਟ ਕਰਦਾ ਬੇਅੰਤ ਸਿੰਘ ਨੂੰ ਜਾਂ ਨਹੀਂ ਕਰਦਾ। ਉਹਨਾਂ ਦੀ ਨਜ਼ਰ ਵਿੱਚ ਹੋ ਸਕਦਾ ਕਿ ਉਹਨਾਂ ਨੇ ਕੁਰਬਾਨੀ ਦਿੱਤੀ ਹੋਵੇ, ਪਰ ਪੰਜਾਬ ਦੀ ਬਹੁਤੀ ਤੇ ਵੱਡੀ ਗਿਣਤੀ ਦੀ ਨਜ਼ਰ ਵਿੱਚ ਉਹ ਕੁਰਬਾਨੀ ਨਹੀਂ ਲੋਕ ਗਿਣਦੇ ਪੰਜਾਬ ਦੇ। ਜਿੱਥੋਂ ਤੱਕ ਰਹੀ ਗੱਲ ਕਿ ਉਹਨਾਂ ਨੇ ਕਿਹਾ ਕਿ ਮੈਂ ਕਿਉਂ ਛੱਡ ਕੇ ਆਇਆ, ਮੈਨੂੰ ਪੁੱਛ ਲੈਂਦੇ ਅਕਸਰ ਕਿ ਮੋਦੀ ਸਾਹਿਬ ਮੈਨੂੰ ਕਹਿੰਦੇ ਦਿਖਦੇ ਹੀ ਉਹਨਾਂ ਚੋਂ ਹੈ। ਇਸ ਦਾ ਮਤਲਬ ਇਹ ਹੈ ਕਿ ਬੇਅੰਤ ਸਿੰਘ ਨੇ ਜੋ ਰੋਲ ਨਿਭਾਇਆ ਪੰਜਾਬ ਦੀ ਸਿਆਸਤ ਦੇ ਵਿੱਚ ਜਾਂ ਫਿਰ ਦੇਸ਼ ਦੀ ਸਿਆਸਤ ਨੂੰ ਉਹਨਾਂ ਨੇ ਕੀ ਦਿੱਤਾ, ਤਾਂ ਇਸ ਦਾ ਮਤਲਬ ਕਿ ਦੇਸ਼ ਦੇ ਪ੍ਰਧਾਨ ਮੰਤਰੀ narendra modi ਵੀ ਉਹਨਾਂ ਰਾਹਾਂ ਤੇ ਤੁਰੇ ਹੋਏ ਆ। ਰਵਨੀਤ ਸਿੰਘ ਬਿੱਟੂ ਨੇ ਇੱਕ ਗੱਲ ਦੀ ਇਹ ਵੀ ਮੋਹਰ ਲਾਈ ਹੈ ਕਿ ਜਿਵੇਂ ਮੇਰੇ ਦਾਦਾ ਸਿਆਸਤ ਕਰਦੇ ਸੀ, ਉਸੇ ਤਰ੍ਹਾਂ ਦੀ ਸਿਆਸਤ ਆ ਉਹ ਦੇਸ਼ ਦੇ ਪ੍ਰਧਾਨ ਮੰਤਰੀ narendra modi ਕਰ ਰਹੇ ਆ। ਇਹ ਜਿਹੜੀ ਗੱਲ ਕਹੀ ਗਈ ਹੈ, ਇੱਕ ਹੋਰ ਵਿਵਾਦ ਉਹਨਾਂ ਨੇ ਆਪਣੇ ਨਾਮ ਦੇ ਨਾਲ ਜੋੜ ਲਿਆ। ਇਸ ਬਿਆਨ ਦੇਣ ਦੇ ਨਾਲ ਜੇਕਰ ਉਹਨਾਂ ਨੂੰ ਲੱਗਦਾ ਹੈ ਕਿ ਹਿੰਦੂ ਭਾਈਚਾਰਾ ਖੁਸ਼ ਹੋ ਕੇ ਠਾਹ ਠਾਹ ਕਰਕੇ ਉਹਨਾਂ ਦੇ ਚੋਣ ਨਿਸ਼ਾਨ ਦੇ ਉੱਤੇ ਜਿਹੜੇ ਕਮਲ ਦੇ ਉੱਤੇ ਮੋਹਰਾਂ ਲਾਏਗਾ, ਇਹ ਸ਼ਾਇਦ ਰਵਨੀਤ ਬਿੱਟੂ ਭੁਲੇਖੇ 'ਚ ਨੇ। ਪੰਜਾਬ ਦੀ ਲੁਧਿਆਣੇ ਦੀ ਸੀਟ ਹੈ, ਕੋਈ ਬਾਹਰਲੀ ਸੀਟ ਨਹੀਂ ਹੈ। ਤੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਬਿਆਨ ਦੇ ਕੇ ਉਹਨਾਂ ਨੂੰ ਲੱਗਦਾ ਜੇਕਰ ਉਹ ਵੋਟ ਬੈਂਕ ਇਕੱਠਾ ਕਰਨਾ ਚਾਹੁੰਦੇ ਆ ਤਾਂ ਇਹ ਕਿਸੇ ਨੂੰ ਖੁਸ਼ ਕਰਨ ਦੇ ਲਈ ਦੇਸ਼ ਦੇ ਪ੍ਰਧਾਨ ਮੰਤਰੀ ਹੋ ਸਕਦਾ ਇਸ ਵਿੱਚ ਮਾਣ ਮਹਿਸੂਸ ਕਰ ਰਹੇ ਹੋਣ ਕਿ ਮੈਨੂੰ ਆਪਣੇ ਦਾਦਾ ਜੀ ਨਾਲ ਉਹ ਕੰਪੇਅਰ ਕਰ ਰਹੇ ਹੈ, ਬਹੁਤ ਮੇਰੇ ਲਈ ਪ੍ਰਾਊਡ ਵਾਲੀ ਗੱਲ ਹੈ। ਉਹਨਾਂ ਨੇ ਪ੍ਰਾਊਡ ਫੀਲ ਕੀਤਾ ਹੈ ਕਿ ਨਹੀਂ ਕੀਤਾ ਹੈ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਦਾ ਮਨ ਜਾਣਦਾ, ਉਹਨਾਂ ਦਾ ਦਿਮਾਗ ਜਾਣਦਾ। ਪਰ ਜਿੱਥੋਂ ਤੱਕ ਰਹੀ ਗੱਲ ਕਿ ਉਹ ਸਟੇਜ ਤੋਂ ਸ਼ਰੇਆਮ ਜਦੋਂ ਕਹਿ ਰਿਹਾ ਥਾਪੀ ਮਾਰ ਕੇ ਕਿ ਸ਼ਹੀਦ ਆਜਮ ਬੇਅੰਤ ਸਿੰਘ ਵਰਗਾ ਕੋਈ ਮੈਨੂੰ ਦਿਖਿਆ ਤੇ ਉਹ ਮੋਦੀ ਸਾਹਿਬ ਦਿਖੇ। ਹੁਣ ਇਸ ਦੇ ਕੀ ਅੰਦਾਜ਼ੇ ਕੱਢੇ ਜਾਣ? ਪੰਜਾਬ ਦੇ ਲੋਕਾਂ ਨੇ ਜਵਾਬ ਦੇਣਾ ਸ਼ੁਰੂ ਕਰ ਦੇਣਾ। ਜਿਹੜੀ ਇਹ ਵੀਡੀਓ ਕਲਿੱਪ ਵਾਇਰਲ ਹੋ ਰਹੀ ਹੈ ਕਿ ਇਸ ਵਿੱਚ ਕਿਹੜੇ ਸੰਦਰਭ 'ਚ, ਕਿਹੜੇ ਪ੍ਰਸੰਗ 'ਚ ਕਿਹਾ ਗਿਆ। ਰਵਨੀਤ ਬਿੱਟੂ ਦਾ ਪਹਿਲਾਂ ਆਡੀਓ ਨੇ ਖਹਿੜਾ ਨਹੀਂ ਛੱਡਿਆ, ਜਿਸ ਵਿੱਚ ਉਹਨਾਂ ਨੇ ਕਈ ਲੀਡਰਾਂ ਬਾਰੇ ਮੰਦੀ ਚੰਗੀ ਸ਼ਬਦਾਵਲੀ ਬੋਲ ਦਿੱਤੀ। ਇਸ ਤੋਂ ਇਲਾਵਾ ਉਹ ਰਾਜਾ ਅਮਰਿੰਦਰ ਸਿੰਘ ਵੜਿੰਗ ਦੇ ਨਾਲ ਪੰਗਾ ਪਾਈ ਰੱਖਦੇ ਆ। ਇਸ ਤੋਂ ਇਲਾਵਾ ਇਹ ਵੀ ਕਹਿ ਰਿਹਾ ਕਿ ਕਿਵੇਂ aam aadmi party ਤੇ ਜਿਹੜਾ ਰਾਜਾ ਵੜਿੰਗ ਨੇ ਉਹ ਤਾਂ ਸਮਝੌਤਾ ਹੈਗਾ ਉਹਨਾਂ ਦਾ ਆਪਸ ਵਿੱਚ, ਘਿਓ ਖਿਚੜੀ ਨੇ, ਇਹ ਤਾਂ ਦਿਖਾਵਾ ਕੀਤਾ ਜਾ ਰਿਹਾ ਮੇਰੇ ਖਿਲਾਫ, ਚੋਣ ਮੈਦਾਨ ਵਿੱਚ ਹੋਰ ਮੁਕਾਬਲੇ 'ਚ ਕੋਈ ਨਹੀਂ, ਮੈਂਬਰ ਪਾਰਲੀਮੈਂਟ ਜੇਕਰ ਮੈਂ ਪਹਿਲਾਂ ਜਾ ਸਕਦਾ ਕਾਂਗਰਸ ਪਾਰਟੀ ਵੱਲੋਂ ਤਾਂ ਹੁਣ ਮੈਂ ਭਾਜਪਾ ਵੱਲੋਂ ਵੀ ਜਾ ਸਕਦਾ। ਰਵਨੀਤ ਸਿੰਘ ਬਿੱਟੂ ਨੂੰ ਸ਼ਾਇਦ ਇਸ ਤਰ੍ਹਾਂ ਲੱਗਦਾ ਕਿ ਉਹਨਾਂ ਦੇ ਧਿਰ ਬਦਲਣ ਦੇ ਨਾਲ ਸਾਰਾ ਜਿਹੜਾ ਲੋਕ ਸਭਾ ਹਲਕਾ ਲੁਧਿਆਣਾ ਘੱਟੋ ਘੱਟ ਰਵਨੀਤ ਸਿੰਘ ਬਿੱਟੂ ਨਾਲ ਹੀ ਖੜਾ, ਹੋਰ ਕਿਸੇ ਨਾਲ ਦਿਖਾਈ ਨਹੀਂ ਦਿੰਦਾ।